ਮੈਂ ਕਿਤੇ ਪਹਿਲਾਂ ਤੂੰ ਮੰਗੂ ਮੁੱਕਰ ਜੇ ਕੋਈ, ਕਿਉਂ ਵੀ
ਇੱਧਰ ਉਹ ਨਹੀਂ
ਲਾ ਦੇ ਮੁੱਲ, ਆ ਜਾ।
ਬੱਕਰੀ ਦਾ ਮੁੱਲ ਕਰ ਪੈਂਤੀ ਹਜ਼ਾਰ ਮੰਗਦਾ ਹੋ ਜੂਗਾ, ਇਹਦਾ ਲੱਖ ਰੁਪਇਆ ਮੰਗਦਾ ਮੈਂ ਤਾਂ ਜੀ।
ਦੂਜੇ ਸੂਏ ਸੂਈ ਹੈ ਜੀ।
ਮੰਗੀ ਦਾ ਮੌਤ ਮਹਿੰਗੀ।
ਹੋਰ ਲਾ
ਬਾਬਾ ਐ ਖੜਾ ਬਹੁਤ ਲਾ ਰੱਖਿਆ ਬੱਕਰੀ ਨੂੰ, ਐ ਖੜਾ।
ਹੈ ਜੀ। ਨਾ ਜੀ, ਕੋਈ ਐਡਾ ਜ਼ਿਆਦੇ ਆ ਖੜਾ ਨਹੀਂ ਹੈ ਜੀ। ਕੱਲ ਦੁਪਹਿਰੇ ਬੱਚੇ ਚੰਗਾਏ ਤੇ ਜੀ, ਆਪਾਂ ਝੂਠ ਨਹੀਂ ਬੋਲਦੇ ਨਾ, ਉਸ ਤੋਂ ਬਾਅਦ ਨਹੀਂ ਚੰਗਾਏ, ਆਪਾਂ ਝੂਠ ਨਹੀਂ ਬੋਲਦੇ।
ਉਹ ਤੋਂ ਬਾਅਦ ਚੰਗਾ ਨਹੀਂ, ਮਤਲਬ ਕੱਲ ਦੁਪਹਿਰੇ ਚੰਗਾ ਕੇ
ਕੱਲ ਦੁਪਹਿਰੇ ਚੰਗਾਏ। ਹਾਂ
ਸਾਨੂੰ ਕਰਾ ਖੜਾ।
ਨਾ, ਆਪਾਂ ਝੂਠ ਨਹੀਂ ਬੋਲਦੇ ਜੀ, ਜਿਹੜੀ ਗੱਲ ਸਹੀ ਆ।
ਆ ਰਾਤ ਵਾਲਾ ਖਾੜਾ ਲੰਘ ਗਿਆ ਤੇ ਅੱਜ ਤੜਕੇ ਵਾਲਾ ਲੰਘ ਗਿਆ, ਅੱਜ ਦੂਜੇ ਦਿਨ ਦੀ ਦੁਪਹਿਰ ਆ ਗਈ ਕਿ ਨਹੀਂ ਆ ਗਈ?
ਅੱਛਾ ਜੀ, ਠੀਕ ਹੈ ਜੀ।
ਚੌਵੀ ਬਾਰਾਂ ਘੰਟੇ ਹੋ ਗਏ।
ਬਾਬਾ ਜੀ ਇੰਨਾ ਨਾ ਆਖੜ ਲਾਇਆ ਕਰੋ, ਇਹ ਪਸ਼ੂ ਨੇ, ਇਹ ਮੂੜਾ ਮਾਰ ਜੂਗੀ ਦੁੱਧ ਕੰਨਿਓ।
ਅੱਛਾ ਜੀ, ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਮੇਰੀ ਗੱਲ ਮੰਨ ਲਈ ਤੂੰ, ਮੈਂ ਵੀ ਪੁਰਾਣਾ ਜਾਲੀ ਆ। ਹਾਂ, ਅਰੇ ਬੱਕਰੀਆਂ ਬਹੁਤ ਨੇ ਘਰੇ, ਰੱਬ ਦੀ ਕਿਰਪਾ ਨਾਲ ਮੇਰੇ, ਆਪਣੀਆਂ ਨਹੀਂ ਉਹ ਮਾਲਕ ਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਬਦਾਨਾ ਭੁਜੇ ਦੀ ਜਾਂਦੀ ਹੈ,
ਮੈਂ ਚੱਡੇ ਖਰਾਬ ਵਾਲੀਆਂ ਹੀ ਬੱਕਰੀਆਂ ਲੋਟ ਕਰੀਆਂ ਨੇ
ਹੂੰ
ਬਦਾਨਾ ਭੁਜੇ ਦੀ ਜਾਂਦੀ ਹੈ।
ਤੁਰਤ, ਜੇ ਤੁਰਤ
ਠੀਕ ਹੈ ਜੀ।
ਬਦਾਨਾ ਭੁੱਜਦ ਜਾਂਦੀ ਆ।
ਕੇਸ ਵਿਗੜ ਜੇ, ਜੇ ਹੁਣ ਮਹੀਨਾ ਹੀ ਲੰਘ ਗਿਆ ਫਿਰ ਤਾਂ ਕੌਣ ਕਰੂ?
ਖਾਣਾ ਤਾਂ ਨਹੀਂ।
ਹਾਂ ਬਾਈ ਪਸੰਦ ਹੈ, ਆ ਜਾ ਆ ਜਾ, ਕੋਈ ਨਹੀਂ ਬਾਬੇ ਨਾਲ ਫੜਦਾ ਲਈ ਵਿਚਾਰੇ ਨਾਲ ਗੁਰੂ ਦਾ
Sidhu Pb ਪੱਚੀ, Sidhu Pb ਪੱਚੀ।
ਬੱਚੇ ਸੋਹਣੇ ਨੇ ਬਾਈ।
ਖਾਲਸਾ ਆ ਜਾ।
ਮੈਂ ਇਹਨੇ ਪੈਸੇ ਦੇਣੇ ਆ, ਇਹਨੇ ਲੈਣੀ ਆ।
ਆਪਾਂ ਕੋਈ ਗੱਲ ਨਹੀਂ, ਆਖੜੇ ਨੂੰ ਕੀ ਹੁੰਦਾ
ਬੱਚੇ ਵੀ ਸੋਹਣੇ ਆ ਭੈਣ ਦੋਨੇ।
ਹੈ
ਉਹਦਾ ਬਗਦੇ ਦਾ ਸੌਦਾ ਜੀ।
ਬਾਬਾ? ਪੈਂਤੀ ਪੂਤੀ ਦਾ ਉਹ ਕਰ, ਹਿਸਾਬ ਨਾਲ ਪੈਸੇ ਮੰਗ।
ਹਾਂਜੀ, ਦੱਸੋ ਜੀ, ਦੱਸੋ ਜੀ, ਕੀ ਹਿਸਾਬ ਆ ਤੁਹਾਡੇ ਕੋਲੇ?
ਮੈਂ ਤੇਰੇ ਸਲਾਹ ਕਰ ਬਾਬਾ ਜੀ, ਸਲਾਹ ਕਰਕੇ ਦੱਸੂ, ਮੈਂ ਨਹੀਂ ਲੈਣੀ, ਦਵਾਉਣੀ ਆ ਮੈਂ ਤਾਂ।
ਉਹ ਹਿਸਾਬ ਦੱਸੋ ਜੀ। ਅੱਛਾ, ਦੱਸ ਦਿਓ। ਨਹੀਂ, ਕੋਈ ਗੱਲ ਨਹੀਂ।
ਅਗਲੇ ਦੇ ਰਾਂਝਾ ਰਾਜੀ ਠੀਕ ਹੈ, ਨਹੀਂ ਨਾ ਸੀ।
ਹਾਂ ਹਾਂ, ਬਸ ਠੀਕ, ਠੀਕ ਹੈ।
ਆ ਬਾਬੇ ਆ ਜਾ। ਬਾਬਾ ਜੀ ਮਾੜਾ ਝੋਲਾ ਖੋਲਿਓ
ਹਾਂ, ਲਓ ਜੀ।
ਦੇਖੀ ਵੀਰ ਜੀ, ਤੁਸੀਂ ਉਧਰ ਹੋ ਜਾਓ ਸਾਹਮਣੇ, ਉਧਰ ਹੋ ਜਾ ਬਾਈ ਨਹੀਂ ਬਗਲ ਤੁਹਾਨੂੰ ਵੀ ਆਜੂ ਵਿੱਚ।
ਬਾਬਾ ਜੀ, ਧਾਰਾ ਮਾਰ ਕੇ।
ਓਏ ਆ ਵਿਆਹ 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 ਵੇ। ਓਏ ਉਹ ਮੂਹਰੇ ਆ ਜਾਂਦੇ ਬਾਬੇ।
ਬਾਈ ਜੀ, ਰੇਹੜੀ ਕਿਰਾਏ ਤੇ ਖੜੀ ਹੈ, ਕਿਸੇ ਵੀਰ ਨੇ ਰੇਹੜੀ ਲੈਣੀ ਹੋਵੇ ਕਿਰਾਏ ਤੇ ਤਾਂ ਕਿਤੇ ਵੀ ਗੇੜਾ ਲਵਾਉਣੇ ਲਵਾ ਸਕਦਾ।
ਓਏ ਉਹ ਮੂਹਰੇ ਕਰ ਕਰ ਮੈਨੂੰ ਕਰਨਾ ਪੈ ਗਿਆ ਯਾਰ।
ਜ਼ੂਮ ਮਾਰਿਆ ਕਰੋ, ਜ਼ੂਮ।
ਓਏ ਉਹ ਮੂਹਰੇ ਹੋ ਗਿਆ, ਮੈਂ ਕੀ ਕਰਦਾ ਜੂ।
ਚਾਹੇ ਕਿ ਜ਼ੂਮ ਮਾਰਿਆ ਕਰੋ ਇੱਕੋ ਇੱਥੋਂ ਖੜੇ ਹੀ ਭੱਜੀ ਜਾਂਦੀ ਜ਼ੂਮ।
ਧਾਰਾਂ ਤਾਂ ਮਰੀ ਜਾਂਦੇ, ਧਾਰਾਂ ਤਾਂ ਸਾਰੀਆਂ ਦੇ ਮਾਰਦੇ ਆ।
ਔਰ ਇੱਕ ਗੱਲ ਮੇਰੀ ਨੋਟ ਕਰ ਲਿਓ ਬਾਬਾ ਜੀ, ਊਂ ਵੱਡਿਆਂ ਸਾਤੋਂ ਗੁਰੂ ਦੇ ਖਾਲਸਿਓ, ਗੱਲ ਮੈਂ ਕਹੇ ਬਿਨਾਂ ਨਹੀਂ ਲੈਂਦਾ ਹੁੰਦਾ।
ਠੀਕ ਹੈ ਜੀ।
ਇੱਕ ਲੱਖ ਬੱਕਰੀ ਖਾਲੀ ਕਰਤੀ ਜਦੇ ਬੁਖਾਰ ਬਣ ਜੂਗਾ,
ਨਹੀਂ ਮ- ਨਹੀਂ ਕਰਦੇ ਨਹੀਂ ਖਾਲੀ, ਨਹੀਂ ਕਰਦੇ ਨਹੀਂ।
ਹੋ ਜਾਂਦਾ ਨਾ। ਇਹਨੂੰ ਜੇ ਨਾ ਵੀ ਵੇਖੀ ਨਾ, ਥੋੜਾ ਥੋੜਾ ਕੱਢੀ ਦੁੱਧ, ਇੱਕ ਲੱਤ ਖਾਲੀ ਨਾ ਕਰੇ।
ਕੋਈ ਨਾ ਜੀ, ਕੋਈ।
ਕਿਉਂ ਜੀ, ਪਸ਼ੂ ਹੈ ਵਿਚਾਰਾ।
ਠੀਕ ਹੈ ਜੀ, ਠੀਕ ਹੈ।
ਹਾਂ ਹੁਣ ਪਸੰਦ ਆ ਜੀ।
ਹਾਂ, ਲਾਓ ਰੇਟ ਕੀ ਲਾਉਣੇ? ਕੋਈ ਨਹੀਂ, ਲਾਓ ਜੀ ਲਾਓ।
ਉਹ ਬੱਕਰੇ
ਸਤਾਰਾਂ ਹਜ਼ਾਰ ਨੂੰ, ਅਠਾਰਾਂ ਨੂੰ ਬਾਬਾ ਜੀ, ਅਠਾਰਾਂ ਹਜ਼ਾਰ ਕਹਿੰਦੇ।
ਨਹੀਂ ਜੀ, ਪੱਚੀ ਤੋਂ ਪੱਚੀ ਤਾਂ ਮੈਂ ਲੈ ਕੇ ਆਇਆ ਇਹਨੂੰ ਕਿਸੇ ਤੋਂ, ਉਹ ਕਿਸੇ ਤੋਂ ਲੈ ਕੇ ਆਇਆ ਮੈਂ।
ਕਿਸੇ ਤੋਂ।
ਸਹੀ ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਆਪਾਂ ਝੂਠ ਨਹੀਂ ਬੋਲਦੇ।
ਅੱਛਾ,
ਹਾਂ,
ਆ ਤਾਂ ਮੇਮਨੇ
ਪੱਚੀ ਦਿਨਾਂ ਦੇ ਹੈਗੇ ਜੀ, ਵੀਹ ਵੀਹ ਪੱਚੀ ਦਿਨਾਂ ਦੇ ਹੋਣਗੇ।
ਮੇਮਨੇ ਆ ਮੇਮਨੀ ਹੈ।
ਹਾਂ ਜੀ,
ਫਿਰ ਹੁਣ ਵਾਧਾ ਕਿੰਨਾ ਲਵੇਂਗਾ ਇਹਦਾ?
ਬਸ ਦੇਖ ਲਓ ਹੁਣ ਤੁਸੀਂ ਜੋ ਮਰਜ਼ੀ ਕਰ ਲਓ,
ਪਿੱਛੇ ਕਰ ਲਾ ਫੋਨ, ਪਿੱਛੇ ਕਰ ਲਾ। ਉਹ ਵਿੱਕੀ।
ਉਹ ਮੂਹਰੇ ਕਰ ਲੈਂਦਾ ਉਹ।
ਆਪਾਂ ਝੂਠ ਬੋਲਣ ਵਾਲੇ ਬੰਦੇ ਨਹੀਂ ਜੀ।
ਬਾਈ ਜੀ ਪਛਾਣ Thank you ਵੀਰੇ।
ਕਿਲਾ ਭਰੀਆਂ ਮੇਰਾ ਪਿੰਡ।
ਅੱਛਾ, ਕਿਉਂ ਵੀ ਉਹ ਬਾਈ ਉਰੇ ਆ,
ਪਾ ਦਿਆਂਗੇ ਸਾਰਾ ਕੁਝ ਪਾ ਕੇ ਲੈ ਕੇ ਗਿਆ।
ਪੱਚੀ ਦੀ ਆਈ ਵੀ ਉਹ ਕਹਿੰਦਾ।
ਵਾਧੇ ਨਾ ਦੇਊ ਬਾਬਾ ਹੈ।
ਠੀਕ ਹੈ ਜੀ, ਨਹੀਂ ਤੁਹਾਨੂੰ ਪੁੱਛਦੀ ਰਹਿਣ ਦਿਓ, ਕੋਈ ਗੱਲ ਨਹੀਂ, ਜ਼ਬਰਦਸਤੀ ਤਾਂ ਕੋਈ ਹੈ ਨਹੀਂ। ਹਾਂਜੀ ਹਾਂਜੀ, ਹੱਥ ਹੈ ਬਿਲਕੁਲ ਜੀ।
ਹੜਤਾ ਜਾ ਹੜਤਾ ਜਾ, ਬਾਬੇ ਨਾਲ ਮੇਰੀ ਢਾਈ ਤਾਂ ਪੈ ਜਾਣ ਦੇ, ਕੋਈ ਗੱਲ ਨਹੀਂ।
ਬਾਬਾ ਆਪਾਂ ਵੀ ਚਾਲੀ ਮੁਕਤਿਆਂ ਦੀ ਧਰਤੀ ਤੋਂ ਕਿੱਡੀ ਦੂਰੋਂ ਆਏ ਹੋਏ ਆ ਮੁਕਤਸਰੋਂ ਵੀ ਬੱਕਰੀਆਂ ਲੈਣ।
ਬਾਬਾ ਜੀ, ਹੁਣ ਮੈਂ ਕੁਛ ਕਹਾਂ, ਉੱਨੀ ਹਜ਼ਾਰ ਦੀ ਦੇਉਂਗੀ, ਨਹੀਂ ਤਾਂ ਅਠਾਰਾਂ ਲਾਤਾ, ਸਾਢੇ ਉੱਨੀ, ਵੀਹ ਹਜ਼ਾਰ, ਇੱਕੀ, ਸਾਢੇ ਇੱਕੀ, ਬਾਈ ਹਜ਼ਾਰ,
ਕਹਿ ਦਿਓ ਜੀ, ਕੋਈ ਡਰ ਨਹੀਂ ਤਾਂ। ਨਹੀਂ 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 ਜੀ, ਨਾ ਜੀ ਨਾ। ਉਹ ਨਹੀਂ ਜੀ, ਇੰਨੇ ਛੋਟੇ ਨਹੀਂ ਨਹੀਂ ਬਾਬਾ ਜੀ ਕਾਹਨੂੰ, ਉਹ ਤੁਹਾਨੂੰ ਦੱਸਿਆ ਮੈਂ ਗੱਲ ਜਿਹੜੀ ਗੱਲ ਦੱਸੀ ਆ ਤੁਹਾਨੂੰ ਇੰਨੇ ਕੰਮ ਨੂੰ
ਸਾਢੇ ਤੇਈ। ਘਾਟਾ ਆਪਾਂ ਨੂੰ ਖਾਣਾ ਪਊ। ਮੈਂ ਵੀਹ ਵੀਹ ਲੱਖ ਦਾ ਘਾਟਾ ਖਾ ਕੇ ਹੱਥਾਂ ਨੂੰ ਆ ਜਾਣਾ ਮੰਡੀ ਚੋਂ। ਨੇਮ ਵਾਲੀ ਗੱਲ ਹੈ।
ਪੱਚੀ ਤੋਂ ਘੱਟ ਤਾਂ ਮੈਂ ਹੁਣ ਦਿੰਦਾ ਨਹੀਂ। ਚਲੋ ਇਹ ਵੀ ਤੁਸੀਂ ਜੇ ਘਾਟੇ ਨੂੰ ਕਹਿੰਦੇ ਹੋ, ਮੈਂ ਠੀਕ ਆ, ਐਦੋਂ ਘੱਟ ਮੈਂ ਇੱਕ ਰੁਪਈਆ ਨਹੀਂ ਦਿੰਦਾ। ਹੁਣ ਤੁਹਾਡੀ ਮਰਜ਼ੀ ਆ ਜਨਾਬ, ਲੈਣੀ ਆ ਨਹੀਂ ਲੈਣੀ ਰਹਿਣ
ਸ਼ਾਮਾਂ ਮੰਗ ਰਹੇ ਨੇ ਬਾਬਾ ਜੀ।
ਹੋਰ ਚੱਲੀ ਗੱਲ।
ਦੇਖ ਲਓ, ਕੋਈ ਨਾ ਮੇਲਾ ਦੇਖੋ।
ਅੱਧੀ ਬੱਕਰੀ ਪਹਿਲਾਂ ਧਾਰਾਂ ਮਾਰ ਕੇ ਦਿਖਿਆ, ਹੁਣ ਝੋਲਾ ਤਾਂ ਖੁੱਲੇ ਗਿਆ, ਫੇਰ ਫੇਰ ਬੰਨਣਾ ਪਊ।
ਤੂੰ ਵੇਖ ਯਾਰ, ਤੈਨੂੰ ਉਹ ਦੇਖ ਲੈ ਧਾਰਾਂ ਮਾਰ ਕੇ ਦੇਖੋ ਨਾ।
ਦੇਖ ਲੈਣਾ ਤਾਰਾ ਮਾਰ ਰਾਜੂ।
ਓਏ ਖੜ ਜਾ ਭਾਈ, ਉਹ ਪਰੇ ਬੱਚਾ ਤਾਂ ਫੜ ਲੈ।
ਆਏ ਮਾਰਿਆ ਪੱਟਾ ਇੱਧਰ। ਉਹ ਨਹੀਂ ਨਹੀਂ,
ਕੈਂਦਰਾ ਜ਼ਿੰਦਗੀ ਨੀ ਲੱਗਦੇ,
ਇਹ ਲਾਦੇ
ਕੋਈ ਗੱਠ ਗੁੱਠ ਤਾਂ ਹੈ ਨਹੀਂ ਪਈ ਨਾ ਜੀ, ਕੋਈ ਗੱਠ ਨਹੀਂ ਹੈਗੀ।
ਦੇਖ ਲਾ ਤੂੰ ਭਾਈ, ਬੰਨ ਲਾ ਝੋਲਾ, ਬੰਨ ਲਾ, ਬੰਨ ਲਈ, ਬੰਨ ਲਈ, ਬੰਨ ਲਈ।
ਉਹਦੇ ਗੱਠ ਦੀ ਬੱਕਰੀ ਆਪਾਂ ਤਾਂ ਹੀ ਛੱਡਤੀ ਸੀ। ਮੈਂ ਗਲਤ ਕੰਮ ਨਹੀਂ ਕਰਦੇ ਬਾਈ, ਆਲੇ ਨੇ ਰੁਪਈਏ ਲਾਉਣੇ ਨੇ।
ਪੂਰੇ ਦੰਦਾ।
ਹਾਂ ਜੀ ਪੂਰੇ। ਮੈਨੂੰ ਸਾਈ ਵਾਲਾ ਦਿਓ ਜੀ, ਉਹ ਸਾਈ ਤਾਂ ਆਪਾਂ ਮੈਜਰ ਨੂੰ ਗਿਣ ਕੇ ਦੇਤੀ।
ਕੀ ਮੰਗਿਆ?
ਉਹ ਸਾਹਮਣੇ ਹੋਇਆ ਬੱਬੂ ਬਾਈ।
ਕੋਈ ਨੇ ਮੰਗੀ ਜਾਂਦੇ, ਹਲੇ ਦਾ ਮਾਲ ਹੈ।
ਜੋ ਮਰਜ਼ੀ
ਜੇ ਚਾਰ ਲੱਖ ਮੰਗੇ ਖੜਾ ਖੁੱਲਾ ਕਰਾ ਦੇ।
ਬਾਈ ਜੀ,
ਖਾਰਾ ਖੁੱਲਾ ਕਰੋ।
ਵੀਰ ਜੀ।
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾ ਭਾਈ।
ਇੱਥੇ ਆ ਜਾ ਭਾਈ।
ਫਿਰ ਪੱਛੇ ਬੱਕਰੀ ਦਾ ਕਰ ਉਰੇ ਬਾਈ, ਇੱਥੇ ਹੀ ਖੜੀ ਜਾਂਦੇ ਯਾਰ।
ਬੱਚੇ ਤਾਂ ਚੁੰਗਣਗੇ। ਆਪੇ ਸਾਡੀ ਮੈਂ
ਬਾਈ, ਇੱਥੇ ਹੀ ਖੜ ਜਾਂਦੇ ਤੂੰ।
ਬੱਕਰੀ ਦੇ ਬਿਨਾ ਸੌਦਾ ਕਾਹਦਾ?
ਉਹਦੀ ਚੀਜ਼ ਹੀ ਮਾਰੀ। ਓ ਬਾਈ, ਪਰਦੇ ਪਿੱਛੇ ਨੂੰ
ਬੱਕਰੀ ਕਹਿੰਦਾ ਉਹਨਾਂ ਫੜਾ ਦੇਵਾਂ, ਬੱਕਰੀ ਦੇ ਬਿਨਾ ਸੌਦਾ ਕਾਹਦਾ?
ਬੱਕਰੀ ਬਿਨਾਂ ਸੌਦਾ ਦਾ।
ਹੈ
ਉਹ ਬਾਈ ਕਹਿੰਦਾ ਬੱਕਰੀ ਉਹਨੇ ਫੜਾ ਦੇ, ਮੈਂ ਬੱਕਰੀ ਬਿਨਾਂ ਕਾਹਦਾ ਸੌਦਾ ਉਹਦਾ?
ਬਾਈ, ਦਿਖਣ ਦੇ ਮੜੀ ਜੀ। ਇਹ ਮਾਰਦੀ ਕਾਤੋਂ ਇਹਨਾਂ ਨੂੰ ਯਾਰ?
ਮੈਂ ਤੈਨੂੰ ਪਹਿਲਾਂ ਕਹੀ ਆ ਨਾ।
ਬਾਲਾ ਮਾਰ।
ਹਾਂ ਬਈ, ਭੁੱਲੀ ਹੋਈ ਆ ਬੱਚੇ ਭਾਈ, ਬੱਕਰੇ ਕੋ ਸਾਰੀਆਂ ਸੂਸੀਆਂ ਜਰਾ।
ਚੱਲ ਕੋਈ ਨਾ, ਭੁੱਲੀ ਰਹਿ।
ਨਹੀਂ ਯਾਰ, ਅਸੀਂ ਭੈਣ ਜੋ ਵੱਡੇ ਵੱਡੇ ਕੁੱਤੇ ਗਜਾ ਲਏ ਤਾਂ ਬੱਕਰੀ ਆ
ਫੜ ਕੇ ਚੜਾਉਣੇ ਰਹਿਣ ਦੇ।
ਨਾ ਫੜ ਕੇ ਘੁਮਾਉਣਾ ਬਾਈ।
ਹੈ ਬਾਈ ਉਹ ਨਹੀਂ
ਲਾ ਦੇ ਮੁੱਲ, ਆ ਜਾ। ਮੁੱਲ ਤਾਂ ਲਾ ਲਈਏ। ਮੈਨੂੰ ਮਾੜੀ ਜਿਹੀ ਸਲਾਹ ਕਰਿਆ, ਮੈਂ ਦੋ ਮਿੰਟ ਖੜ ਜੂਰੀ ਸਿੱਧੀ ਮਾਰ ਲੈ ਲਾਂਗਰਾ। ਮੈਂ ਨਹੀਂ ਕਹਿੰਦਾ, ਕਹਿੰਦੇ ਤੇ ਮੈਂ ਤਾਂ ਪੁੱਛ ਕੇ ਆਇਆ। ਇਹ ਤਾਂ ਕਹਿੰਦੇ ਨੇ ਦਸ, ਪਰ ਮੈਂ ਨਹੀਂ ਦਸ ਕਹਿੰਦਾ,
ਮੈਨੂੰ ਵੀ ਦੇ ਦੇ
ਮੇਰੇ ਸਾਹ ਕਹੀ
ਗਿਆਰਾਂ ਹਜ਼ਾਰ ਦੀ ਬੱਕਰੀ ਦੇ।
ਹੋਰਾਂ ਲਈ।
ਹੋਰ ਫਿਰ ਵੇਚਣੀ ਕਿੱਥੇ ਆ?
ਇੱਕ ਹੀ ਗੱਲ ਦੱਸ ਦੇ ਤੂੰ ਫਿਰ।
ਇਹ
ਵੀਹ ਬੱਚੇ ਲੱਗਣ ਵਾਲੀ ਲੈ ਲੈ
ਕਿੱਥੇ ਵਿੱਕੀ?
ਹਾਂ ਵੀ ਜਾਊ, ਅਠਾਰਾਂ ਦੀ ਵੀ ਆ ਜੀ।
ਫੇਬ ਦਾ ਲੰਗਰ ਲਾ ਦਿੰਦੇ
ਉਹੀ ਕਹਿੰਦਾ ਕਿਤੇ ਫੜ ਕੇ ਚੜਾਉਣੇ ਆਪਣੇ ਕਿੱਥੇ ਆਪਦੇ ਆਪ ਚੁੰਗਣੇ ਬੱਚੇ ਬਾਹਰ।
ਅਰੇ ਬਵਾਦੀ ਮੇਰੀ
ਇਹ ਨਹੀਂ ਪਤਾ ਸੱਟ ਮਾਰੇ ਜਵਾਕ ਦੇ,
ਉਹ ਨਾ ਨਹੀਂ ਲੈਣੀ।
ਚਾਹ ਪਿਆ ਦਾਂਗੇ ਤੈਨੂੰ।
ਸਿੰਗੇ ਮਾਰੇ, ਟੱਪ ਜੇ ਅਣਜਾਣ ਬੰਦੇ ਦੇ। ਬੱਕਰੀ ਦੀ ਬੱਕਰੀ ਮੜਿਆ ਜਿਹਾ ਜਾਨਵਰ ਹੈ, ਹਰੇਕ ਦੇ ਬਸ ਕਾਬੂ ਨਹੀਂ ਆਉਂਦੀ।
ਜੇ ਜਾਇਜ਼ ਕੋਈ ਹੈ ਜਾਂ ਕੋਈ ਹਿਸਾਬ ਨਾਲ।
ਨਹੀਂ
ਨਹੀਂ ਫਿਰ ਬਾਈ ਉਹੀ ਆ ਨਾ। ਹੁਣ ਜੇ ਮੇਰੀ ਗੱਲ ਸੁਣ, ਨੌਕਸ਼ ਮੇਰੀ ਗੱਲ ਨੌਕਸ਼ਾ ਨਾ ਹੁੰਦਾ ਤੂੰ ਰੁਪਈਏ ਵੀ ਨਹੀਂ ਮੰਗਦਾ ਸੀ ਇਹਨੇ, ਇਹ ਵੀ ਗੱਲ
ਅੱਛਾ, ਗੱਲ ਹੋਰ ਸੁਣ।
ਨਹੀਂ ਮੰਗ,
ਆ। ਇੰਨੇ ਰੁਪਈਏ ਵੀ ਨਹੀਂ ਮੰਗਦਾ ਸੀ ਤੂੰ ਜੇ ਨੌਕਸ਼ ਨਾ ਹੁੰਦਾ। ਹੁਣ ਜਿਵੇਂ ਤੂੰ ਕਹਤਾਗਾ ਰੁਪਈਏ ਵੀ ਵੱਧ ਮੰਗਦਾ ਤੂੰ, ਹੁਣ ਨੌਕਸ਼ ਕਰਕੇ ਤਾਂ ਹੀ ਹੋਈ ਜਾਂਦਾ।
ਉਹ ਤਾਂ ਫਿਰ ਵੱਧ ਮੰਗਣੇ ਹੀ ਸੀ।
ਹੁਣ ਉਹਦੇ ਪੈਸੇ ਢਾਈ ਜਾਂਦੇ ਉਹਨਾਂ ਨੂੰ।
ਤੀਹ ਹਜ਼ਾਰ ਤੋਂ ਥੱਲੇ ਥੋੜੀ ਉਤਰਦਾ ਫਿਰ। ਕਿਉਂ ਵੀ
ਚੱਲ ਜੇ ਲੱਗੇ ਵੀ ਹੋਏ ਨੇ ਵੀਰੇ, ਦੱਸ ਦੇ, ਕੋਈ ਚੱਕਰ ਨਹੀਂ ਅਗਲਾ ਬੰਦਾ ਉਸ
ਯਾਰ ਜ਼ਮੀਨ ਲੱਗੇ ਹੋਏ ਯਾਰ, ਮੈਂ ਤਾਂ ਬੋਲ ਸੌ ਖਾਣਾ
ਨਾ ਬਾਈ ਨਾ, ਉਹ
ਬੱਚੇ ਸੌ ਖਾਣ ਦੀ ਲੋੜ
ਨਾ ਨਾ,
ਛਾਣਾ ਖਾ
ਹੀ ਨਹੀਂ।
ਜਵਾਕ ਦੀ ਨਹੀਂ ਸਹੁੰ ਖਾਣੀ ਬਾਬੇ, ਨਾ
ਲੱਗੇ ਆ ਚਾਹੇ ਇੱਕ ਮਿੰਟ
ਯਾਰ ਲੱਗੇ ਆ ਕੁਛ ਵੀ ਆ,
ਜਵਾਕ ਦੀ ਸਹੁੰ ਨਹੀਂ ਖਾਣੀ।
ਟੱਕਰ ਮੋਰ ਬੱਚੇ ਲਈ ਨਹੀਂ ਰਹੀ।
ਲੈਂਦੀ ਨਹੀਂ ਬੱਚੇ ਉਹ।
ਦੂਜੇ ਮੇਮਣੇ ਲਵੇ ਲੱਗ ਗਏ।
ਉਹ ਗੱਲ ਸੁਣ ਯਾਰ, ਅਣਜਾਣ ਜਵਾਕ ਚੰਗਾਉਣਗੇ, ਇਹ ਕਿਤੇ ਕੰਮ ਵੀ ਜਾ ਸਕਦਾ ਬੰਦਾ।
ਤੇ ਮਿਹਨਤ ਵੀ ਬਹੁਤ ਕਰਨੀ ਪਊ ਠੰਡ ਚ ਹੁਣ
ਮਨ ਨੇ ਕਿਸੇ ਜਵਾਕ ਦੀ ਲੱਤ ਬਾਂਹ ਮਾਰੇ, ਅੱਖ 'ਚ ਸਿੰਗ ਮਾਰੇ।
ਬਈ। ਯਾਰ ਇਹ ਇਹ ਨਹੀਂ ਪਤਾ ਵੀ ਇਹਦੇ ਵਾਲੀ ਬੱਕਰੀ ਫੜ ਕੇ ਜਾਂ ਇਹਦੇ ਵਾਲੀ ਕਿਵੇਂ ਕਰਨਾ ਪਵੇ ਜੁਗਾੜਮੈਂਟ
ਆਲਾ ਕਹਿੰਦਾ ਬੱਕਰੀ ਹੈ, ਮੇਰਾ kehra jhota ਹੈ, ਇਹ ਤਾਂ ਝੋਟੇ ਤੋਂ ਵੀ ਜ਼ਿਆਦਾ ਉਸਤਾਦ ਹੋ ਜਾਂਦੀ ਨੇ।
ਬਈ। ਇਹ
ਐ ਟੱਪ ਜੂ ਬੰਦੇ ਦੇ ਉੱਤੋਂ ਦੀ।
ਟੱਕਰ ਮਾਰ।
ਹਾਥੀ ਕਿੱਡਾ ਜਾਨਵਰ ਹੈ, ਬੰਦਾ ਕੰਨ ਤੋਂ ਫੜ ਕੇ ਗੱਡੀ ਚੜ ਦੂ। ਇਹਨੂੰ ਕਹੇ ਚੱਲ ਓਏ ਗੱਡੀ ਚੜ। ਹਾਥੀ ਜਾਨਵਰ ਬਹੁਤ ਸਿਆਣਾ ਹੁੰਦਾ, ਤੂੰ ਐ ਕੰਨ ਫੜ ਲਈ, ਐ ਤੇਰੇ ਨਾਲ ਤੁਰ ਪੂਗੀ।
ਚੱਲ ਪੁੱਛ ਲਓ।
ਹੈ ਉਹ ਯਾਰ, ਇੱਕੇ ਦਾ ਦੇ
ਨੀਵਾਂ ਹੋ ਜਾ ਮਾੜਾ ਜਿਹਾ।
ਹੱਥ ਵੱਢੀਏ ਪਰਾਂ ਇਹਦਾ
ਕਿਤੇ ਕਾਪਾ ਲਿਆ ਗਏ ਉੱਥੋਂ, ਕਾਪਾ ਲਿਆ ਦਈਏ ਬਾਈ ਨੂੰ ਜੇ ਵੱਢਣ ਵਾਲਾ।
ਹੈ। ਕਾਪਾ ਕਿਹੜਾ? ਨਾ, ਹਜੇ ਨਹੀਂ ਵੱਢਣੀ ਹੈਗੀ, ਛੇਕਰ ਜਾਣੀ ਤਾਂ ਫਿਰ ਉਸੇ ਘਾਟ
ਕਾਹਨੂੰ ਕਾਹਨੂੰ ਵਿਚਾਰੇ ਉਹ ਸੀ ਰਾਤ ਨੂੰ।
ਨਹੀਂ ਨਹੀਂ ਵੀ ਮੈਂ ਕਿਹਾ ਸਾਡੀ ਬਾਹ ਵੱਢ ਲਾ, ਬਾਈ ਨੂੰ ਆਖਿਆ।
ਅੱਜ ਤਾਂ ਖਤਮਾ ਕਰਾ ਦਿੰਦੇ ਹੁੰਦੇ ਆ। ਮੈਰ ਮੱਗਰ ਬੜਿਆ ਖਤਮਾ ਕਰਾਇਆ ਲੋਕਾਂ ਦੀਆਂ ਬੱਕਰੀਆਂ ਨਾ ਨਾ ਕਰ। ਸੋਲਾਂ ਹਜ਼ਾਰ ਦੀ ਦਿੰਨੀ ਆ, ਚੱਲੀਏ ਬਈ।
ਆ ਜਾਓ।
ਚਲੋ
ਹਾਂ, ਇੱਕ ਚ ਦੰਦ ਵੜਤਾ ਮੈਨੇ, ਤੈਨੂੰ ਕਿਹਾ ਵੀ ਦੰਦ ਵੜਦੇ ਆ। ਸੋਲਾਂ ਦੀ, ਸੋਲਾਂ ਦੀ, ਸਾਢੇ ਸੋਲਾਂ, ਸਤਾਰਾਂ, ਮਾਰ ਜਾ, ਮਾਰ ਜਾ ਹੁਣ ਡਾਰਾਂ।
ਫੜ ਲੈ ਤੂੰ, ਵਧੀਆ ਰਹੇਗਾ।
ਆਪਾਂ ਤੈਨੂੰ ਪਹਿਲਾਂ ਦੱਸਤਾ।
ਤੂੰ ਲੈ, ਵਧੀਆ ਰਹੇਗਾ, ਫੜ ਲੈ ਪੈਸੇ।
ਉਹ ਪੁੱਛ ਕੇ ਆਵਾਂ। ਓ ਉਹ ਬੱਚੇ ਲੈਂਦੀ ਹੁੰਦੀ ਨਾ, ਜੇ ਬੱਚੇ ਲੈਂਦੀ ਹੁੰਦੀ ਫਿਰ ਮੈਂ ਬੱਚਿਆ ਵੀ ਦਿੰਦਾ।
ਬੱਚੇ ਦਾ ਫਿਰ ਆਪਾਂ ਤੈਨੂੰ ਸਾਹਮਣੇ ਦੱਸੀ ਗੱਲ।
ਸਤਾਰਾਂ ਹਜ਼ਾਰ ਦੀ ਜਿੰਨੇ ਦੀ ਲਵਾਤੀ ਮੈਂ ਪੁੱਛਿਆ ਹੋਣਾ। ਫਿਰ ਮੈਂ ਪੰਜ ਸੌ ਰੁਪਇਆ ਬੱਕਰੀ ਚੋਂ ਲੈਣਾ ਤੇ ਮੇਰੇ ਵਾਰੀ ਮੁੱਠੀ ਕੱਢ ਦੀ।
ਨਾ ਲੈ ਉਹ ਉਹਨਾਂ ਨੂੰ ਦਬਾਉਂਗਾ ਉਹਦਾ ਜਿਹੜਾ ਹੈਗਾ ਤੇਰਾ ਉਹਦਾ ਦੇਵਾਂ।
ਫੇਰ ਮੈਂ ਕਿਤੇ ਪਹਿਲਾਂ ਤੂੰ ਮੰਗੂ ਮੁੱਕਰ ਜੇ ਕੋਈ, ਕਿਉਂ ਵੀ ਕਿਤੇ ਕਹ ਰਾਜੂ ਆ ਜਾ ਬਾਈ ਪੈਸੇ ਕੱਢ।
ਤੂੰ ਤੇਰੇ ਵੇਖਿਆ ਮਾਲ ਕੋਈ
ਪੈਸੇ ਕੱਢ, ਉਹ ਕਹਿੰਦਾ ਮੈਂ ਜਾ ਕੇ ਬੱਕਰੀ ਚੁੰਗਣੀ ਆ।
ਮੈਂ ਤੈਨੂੰ ਲੈ ਕੇ ਦੂੰ ਉਨੇ ਦੀ ਉਹ ਯਾਰ, ਤੇ ਦਊ ਦਊ ਨਹੀਂ ਨਾ ਸੀ ਨਾ ਨਾ ਇੰਦਰਾ। ਜਿਹੜੀ ਗੱਲ ਹੋ ਗਈ ਮੈਂ ਤਾਂ ਸਾਹਮਣੇ ਲੈਣਾ, ਮੈਂ ਕੋਈ ਚੋਰੀ ਨਹੀਂ ਲੈਂਦਾ।
ਗੋਪੀ, ਕੱਲੀ ਰਬੜ ਰਹਿ ਗਈ।
ਕੋਈ ਨਾ ਵੱਡੇ ਭਾਈ, ਇਹ ਚ ਕੀ ਹੱਥਾਂ ਦੀ ਮੈਲ ਹੈ ਤਾਂ।
ਬੱਕਰੀ ਚੋਂ ਪੰਜ ਸੌ ਰੁਪਇਆ ਮੈਂ ਲੈਣਾ।
ਨਹੀਂ, ਹੱਥਾਂ ਦੀ ਮੈਲ ਨਹੀਂ ਕਹਿੰਦੇ ਹੁੰਦੇ ਉਹਨੂੰ।
ਅੱਛਾ,
ਹਾਂ, ਬੱਚੇ ਲੈਂਦੀ ਹੁੰਦੀ
ਜੇ ਪਸੀਨਾ
ਹੱਥਾਂ ਦਾ ਬ੍ਰੇਸਲੇਟ ਹੈ।
ਤੇਰੀ ਬਾਈ ਤੇਰੀ ਚੱਕੇ
ਪਸੀਨਾ ਕਹਿ ਦਾਂਗੇ।
ਨਹੀਂ, ਬ੍ਰੇਸਲੇਟ।
ਉਹ ਸੌਦਾ ਹੋ
ਹਾਂ ਹਾਂ,
ਪਸੀਨਾ ਕਹਿੰਦਾ।
ਜਾਣਾ ਭਾਈ।
ਗਿਣੀ।
ਉਹ ਸਾਡੇ ਵਾਲਾ ਛੋਟਾ ਕਹਿੰਦਾ ਉਹਦਾ ਹੱਥਾਂ ਦਾ ਬ੍ਰੇਸਲੇਟ।
ਅਸਾਈ ਵਾਲਾ ਮਿੱਠੂ ਓ ਭਾਈ, ਅਸਾਈ ਵਾਲਾ ਤੇਰਾ
ਪੈਸੇ ਤਾਂ ਨਹੀਂ ਮੁੱਕਰਦੇ ਸੀ, ਵਿੱਚ ਹੀ ਆ ਇਹ ਪੂਰੇ ਕੀਤੇ ਆ, ਗਿਣੀ ਉਹਨਾਂ।
ਵਿੱਚ ਹੀ ਕਰਦੇ ਉਹਨੂੰ, ਘਾਟਾ ਵਾਧਾ ਕਰ ਵਿੱਚ ਹੀ।
ਆ ਜਾ, ਲੈ ਵੀਡੀਓ ਲਾ ਲਾ ਬਾਈ, ਉਹ ਲੈ ਬਾਈ।
ਕਿੰਨੇ ਚ ਕਰੀ ਆ ਹੁਣ? ਹਲੋ
ਜਾ ਬੋਲੂਗਾ।
ਰਾਜੂ, ਮਰਾ ਨਾ ਦੇਈਂ ਮੈਨੂੰ।
ਉਹ ਕੁਛ ਨਹੀਂ ਮਰਦਾ।
ਤੇਰੇ ਪਹਿਲਾਂ ਨੱਥ ਮਾਰ ਜਾ ਕੇ।
ਸੋਲਾਂ ਜੀ ਹੋਰ ਦੇ ਜੀ ਹਜ਼ਾਰ।
ਯਾਰ ਹੋਰ ਘਟੋ ਜੀ।
ਜਿਹੜੀ ਜਵਾਨ ਹੋ ਗਈ ਪਕਾ ਕੇ ਨਹੀਂ ਆਇਆ ਜਿਹੜੇ ਤੇ ਕਰਕੇ ਮੈਂ ਆਜੂ ਆਜੂ ਆਜੂ।
ਇਹਨੂੰ ਦੇ ਦੇ।
ਐਨੇ ਚ ਕੀ ਮਾੜੀ ਹੈ ਯਾਰ। ਬਾਈ ਖੁਸ਼ ਖੁਸ਼ ਆ ਮੈਂ ਤਾਂ।
ਆ ਸਾਮ ਨਾ ਬਈ, ਧੰਨਵਾਦ ਤੇਰਾ ਵੀਰੇ, ਉਹਦਾ ਕੰਮ
ਇਹ ਉੱਥੇ ਹੀ ਬੰਨਿਆ ਹੋਏ।
ਆ ਪਰਚੀ ਕਰਾ ਹੈ ਮੁਰਗਾ ਵੀ ਲੈ ਲਈਏ।
ਪਰਚੀ ਕਰਾ।
ਇਹਨੂੰ ਪਹਿਲਾਂ ਪਰਚੀ ਆ ਲਓ ਜੀ ਮਹਾਰਾਜ।
ਫੜਾ ਵੀ ਫੜ ਉਹਨੂੰ।
ਵਿੱਕੀ ਕਿੱਥੇ ਆ?
ਉਹ ਖੜਾ ਪਿੱਛੇ।
ਓ ਮੇਵਣਾ ਫੜੋ ਬਾਈ। ਡੰਗ ਫੜ ਕੇ ਚੰਗਾ ਦਿਆ ਕਰੀ, ਕੁਛ ਨਹੀਂ ਹੁੰਦਾ।
ਕੋਈ ਨਾ, ਕੋਈ ਨਾ।
ਉਹ ਲੈ ਲਈ ਹੁਣ ਕੋਤਾ ਕਰਾਂਗੇ ਹੀ।
ਓਏ ਨਾ ਯਾਰ, ਹੁਣ ਤੈਨੂੰ ਇਹਦਾ
ਆ ਇੱਧਰ ਮੇਵਣਾ ਮੇਵਣਾ ਇੱਧਰ ਰੱਖ।
ਲੈਣਾ ਜਾ ਕੋ
ਖਡੇਰੀ ਉਹ ਵੀ ਕੱਚਾ ਨਹੀਂਗਾ।
ਓਏ ਵਿੱਕੀ, ਉੱਥੇ ਬੰਨਿਆ ਉਹਦੇ ਕੋਲੇ,
ਉੱਥੇ ਆਪਣੇ ਉਹ
ਓਏ ਮੇਮਣਾ ਲਿਆ ਪਰਮਜੀਤ, ਓ
ਮੇਜਰ ਕੋਲੇ।
ਮੇਜਰ ਕੋਲੇ ਬੰਨ ਕੇ
ਪਰਮਜੀਤ ਮੇਜਰ ਵਾਲੇ ਬਾੜੀ
ਨਹੀਂ, ਉਹ ਜਾਲੀ ਲੱਗੀ ਆ ਉੱਥੇ।
ਮੇਜਰ ਦੀ ਗੱਡੀ ਬੱਚਾ ਇੱਕ।
ਹਾਂਜੀ ਬਾਈ, ਸਤਾਰਾਂ ਚ ਹੋਇਆ ਵੱਡੇ ਭਾਈ ਤੇਰਾ ਹੁਣ ਸੌਦਾ।
ਆਹੋ, ਚਲੋ ਚੱਲਣਾ। ਇੱਧਰ ਬੋਲ ਦੇਣ ਮਾੜਾ ਜਿਹਾ ਬਾਈ ਨੂੰ।
ਇੱਧਰ ਬੋਲ ਦੇ।
ਸਤਾਰਾਂ ਚ ਹੋ ਗਏ ਨਹੀਂ?
ਸਤਾਰਾਂ।
ਹਾਂ ਜੀ, ਸਤਾਰਾਂ ਹਜ਼ਾਰ ਚ ਫਾਈਨਲ।
ਠੀਕ ਆ ਬਾਈ।
ਲਓ ਬਾਈ ਜੀ, ਸਤਾਰਾਂ
ਇਹ ਮੇਮਣਾ
ਲਓ ਜੀ।
ਹਜ਼ਾਰ ਰੁਪਏ ਚ ਸੌਦਾ ਹੋਇਆ।
ਮੇਮਣੀ
ਉਹ ਗੋਪੀ, ਮੈਂ ਤਾਂ ਆਖਿਆ ਸੀ ਰਬੜ ਹੀ ਰਹਿ ਗਈ ਹੈਗੇ ਆ।
ਆ ਮੇਮਣੀ ਆ ਓਏ।
ਨਾ ਨਾ, ਤੈਨੂੰ ਕਿਹਾ ਤੇ ਵੱਡੇ ਭਾਈ।
ਇੱਕ ਪਾਠਾ ਇੱਕ ਬੱਕਰਾ।
ਇੱਕ ਬੱਕਰਾ ਹਾਂ ਬਈ ਲੱਲਾ ਛੱਡ ਓਏ ਫਿਰ ਇਹਨੂੰ, ਜੇ ਇਹਨੂੰ ਦਿਖਾ ਜੇ ਮੰਡੀ 'ਚ ਵੀ ਕੀ ਬੱਕਰੀ ਲਈ ਆ।
ਆ ਬੱਕਰਾ ਆ ਬੱਕਰਾ।
ਖੜਾ ਦੇ
ਚੰਗਾ ਮੇਮਣੇ ਲੈ ਗਈ, ਪਤਾ ਕਿਸੇ ਕੋਲੇ ਆ
ਕਾਬੂ ਤਾਂ
ਆ ਪਰਚੀ
ਇਹਦਾ
ਜੀ ਕਰ ਲੂ ਬਾਈ।
ਕਰਾਇਓ।
ਜਿਉਂਦਾ ਪ੍ਰੇਤ ਆ,
ਉਹ ਤਾਂ ਪੁਰਾਣਾ ਖਿਡਾਰੀ ਆ ਬਾਈ, ਤਾਂ ਮੈਨੂੰ ਲੱਗਦਾ ਲੱਤਾਂ ਦੇ ਕੀ ਕੱਢ ਕੱਢ ਲਿਆ ਕਰੂ ਧਾਰੇ ਜੀ।
ਦੋਨੇ ਇੱਕੋ ਜਿਹੇ ਹੀ ਆ।
ਬਾਈ? ਕਬੂਤਰ ਫੜ ਫੜ ਮੁਰਗੇ ਲੈਣਾ ਮੈਂ, ਅਵਾਰ ਆ ਜਾਂਦੇ ਆ।
ਅੱਛਾ,
ਠੀਕ ਆ, ਕਚੋਰਾ ਮੇਰੇ ਕੋਲੇ, ਕੁੱਤਾ ਵੀ ਮੇਰੇ ਕੋਲੇ, ਬੱਕਰੀ ਮੇਰੇ ਕੋਲੇ ਆ, ਠੀਕ ਆ ਨਾ? ਕਬੂਤਰ ਮੇਰੇ ਕੋਲੇ ਚਾਰ ਸਾਲ ਦੇ ਜੋ ਰੱਖੇ, ਬਾਜ਼ੀਆਂ ਛੱਡਦਾ।
ਜਿਹੜਾ
ਕੱਟਾ ਕੋਈ ਵੇਚਦਾ ਉਹ ਲੈ ਲੈਣਾ, ਕੱਟੀ ਵੇਚਦਾ ਉਹ ਲੈਣਾ, ਬੱਚੀ ਕੋਈ ਛੱਡਦਾ ਉਹ ਬੰਨ ਲੈਣਾ ਘਰੇ।
ਆਹਾ,
ਠੀਕ ਆ, ਆਹ ਕਾਰੋਬਾਰ ਆ ਮੇਰਾ, ਜਿਹਤੋਂ ਮੈਂ ਜਵਾਕਾਂ ਦੀ ਫੀਸ ਘਰੋਂ ਕਦੇ ਭਰੀ ਨਹੀਂ।
ਸ਼ਾਬਾਸ਼।
ਜਿਹੜਾ ਕੋਈ ਕਹੇ ਵੀ ਸਾਡਾ ਕੁੱਤਾ ਜ਼ਿਆਦੇ ਵੜਦਾ ਵੀ ਬਾਈ ਇਹ ਲੋਟ ਨਹੀਂ ਆਉਂਦਾ, ਤੇ ਉਹਨੂੰ ਅਸੀਂ ਕਰ ਲੈਨੇ ਆ।
ਪਿੰਡ ਕਿਹੜਾ ਬਾਈ ਆਪਣਾ?
ਉਹ ਕੁੱਤਾ ਵੀ ਇਹ ਲੈਂਦਾ
ਧੂੜਕੋਟ ਰਣਸੀਹ ਦਾ, ਨਿਹਾਲ ਸਿੰਘ ਵਾਲਾ ਤਹਿਸੀਲ ਆ, ਜ਼ਿਲ੍ਹਾ ਮੋਗਾ।
ਧੂੜਕੋਟ ਰਣਸੀ, ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਹੈ।
ਹੈਗਾ ਹੈਗਾ ਉਹ ਮੱਖਣ ਦਾ ਪਿੰਡ ਆ, ਮੱਖਣ ਦਾ ਪਿੰਡ ਮੇਰਾ ਦੋਸਤ ਹੈ ਮੱਖਣ।
ਮੱਖਣ ਮੇਰਾ ਭਤੀਜਾ
ਬੜਾ ਨੰਬਰ ਬੋਲ ਦੋ ਤੁਹਾਡਾ ਜੀ, ਨੰਬਰ ਬੋਲਿਆ ਤੁਹਾਡਾ ਜੀ।
ਬੰਦਾ
ਬਈ, ਮੱਖਣ ਮੇਰਾ ਭਤੀਜਾ, ਲਾਭੇ ਦਾ ਮੁੰਡਾ।
ਮੇਰਾ ਨੰਬਰ ਮੇਰਾ ਨੰਬਰ ਬਾਈ ਅਠਾਨਵੇਂ ਇੱਕ ਉਣੰਜਾ ਬਾਹਠ ਜ਼ੀਰੋ ਅੱਸੀ, ਅਠਾਨਵੇਂ ਇੱਕ ਉਣੰਜਾ ਬਾਹਠ ਜ਼ੀਰੋ ਅੱਸੀ, ਧੂੜਕੋਟ ਰਣਸੀਂਹ ਪਿੰਡ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂ,
ਜ਼ਿਲ੍ਹਾ ਮੋਗਾ, ਜਿੱਥੇ ਚੁਗਦੇ ਨੇ ਕਬੂਤਰ ਚੋਗਾ।
ਝੋਗਾ।
ਚੱਲ ਫੜੋ, ਲੈ ਕੇ ਚੱਲ ਹੁਣ। ਕਿੱਥੇ ਆਉਣਗੇ ਲਿਆ।
ਆ ਪਰ।
ਉਹ ਬੱਚੇ ਫੜੋ।